ਸਰਕਾਰਾਂ ਚਾਰ ਪੰਡੋਰੀ ਵੱਲੋਂ ਸਿੱਖਿਆ ਬਲਾਕ ਸ਼ਾ ਕੋਟੂ ਦੇ ਬਲਾਕ ਪਦਰੀ ਸਮਾਰੋਹ ਚ ਦਾਖਲ ਮੁਹਿੰਮ ਦੀ ਸ਼ੁਰੂਆਤ ਪੰਜਾਬ ਸਰਕਾਰ ਵੱਲੋਂ ਸੈਸ਼ਨ 2025-26 ਦੌਰਾਨ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਦੇ ਮਿਆਰ ਨੂੰ ਹੋਰ ਉੱਚਾ ਚੁੱਕਣ ਅਤੇ ਵਿਦਿਆਰਥੀਆਂ ਦੀ ਗਿਣਤੀ ਵਧਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ ਇਸੇ ਤਹਿਤ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼ਾ ਕੋਟੂ ਬੀ ਕੇ ਮਹਿਮੀ ਬੀ ਐਨਓ ਪ੍ਰਾਇਮਰੀ ਸਿੱਖਿਆ ਸ਼ਾ ਕੋਟੂ ਰਕੇਸ਼ ਖਹਿਰਾ ਸੈਂਟਰ ਹੈਡ ਟੀਚਰ ਬੱਗਾ ਦੀ ਅਗਵਾਈ ਅਤੇ ਹੈਡ ਟੀਚਰ ਰਮਨ ਗੁਪਤਾ ਦੀ ਦੇਖਰੇਖੇਡ ਸਰਕਾਰੀ ਐਲੀਮੈਂਟਰੀ ਸਕੂਲ ਬੱਗਾ ਵਿਖੇ ਲਵਾਏ ਗਏ ਬਲਾਕ ਪੱਦਰੀ ਸਮਾਗਮ ਦੌਰਾਨ ਆਮ ਆਦਮੀ ਪਾਰਟੀ ਦੇ ਹਲਕਾ ਸ਼ਾਕੋਟ ਤੋਂ ਇੰਚਾਰਜ ਪਰਮਿੰਦਰ ਸਿੰਘ ਪਿੰਦਰ ਪੰਡੋਰੀ ਵੱਲੋਂ ਦਾਖਲਾ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਇਸ ਮੌਕੇ ਉਹਨਾਂ ਨਾਲ ਪ੍ਰਿੰਸੀਪਲ ਹਰਪ੍ਰੀਤ ਸਿੰਘ ਸੌਂਦੀ ਬਲਾਕ ਨੋਡਲ ਅਫਸਰ ਸੈਕੰਡਰੀ ਸਿੱਖਿਆ ਸ਼ਾਕੋਟੂ ਪ੍ਰਿੰਸੀਪਲ ਸਤਵੰਤਕਰ ਸੋਲ ਜਗੀਰ ਜਤਿੰਦਰਪਾਲ ਸਿੰਘ ਬੱਲਾ ਕੋਆਰਡੀਨੇਟਰ ਸਕੂਲ ਸਿੱਖਿਆ ਹਲਕਾ ਸ਼ਾਕੋਟ ਜਸਵੰਤ ਸਿੰਘ ਗਿੱਲ ਸਰਪੰਚ ਬੱਗਾ ਸਬ ਇੰਸਪੈਕਟਰ ਲਖਬੀਰ ਸਿੰਘ ਮਾਡਲ थाना ਸ਼ਾਕੋਟ ਬੀ ਐਨਓ ਪ੍ਰਾਇਮਰੀ ਸਿੱਖਿਆ ਸ਼ਾਕੋਟ ਟੂ ਰਕੇਸ਼ ਖਹਿਰਾ ਹੈਡ ਅਟੀਚਰ ਰਮਨ ਗੁਪਤਾ ਆਤ ਮੌਜੂਦ ਸਨ ਇਸ ਮੌਕੇ ਹਲਕਾ ਇੰਚਾਰਜ ਪਿੰਦਰਪੰਡੋਰੀ ਨੇ ਕਿਹਾ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਹੈ ਉਸ ਦਿਨ ਤੋਂ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਸਾਰੀਆਂ ਲੋੜਿੰਦੀਆਂ ਸਹੂਲਤਾਂ ਮਿਲ ਰਹੀਆਂ ਹਨ ਸਕੂਲਾਂ ਦੀਆਂ ਸੁੰਦਰ ਇਮਾਰਤਾਂ ਵਿੱਚ ਉੱਚ ਸਿੱਖਿਆ ਪ੍ਰਾਪਤ ਅਧਿਆਪਕ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਨਾਂ ਦੇ ਰਹੇ ਹਨ ਅਤੇ ਸਰਕਾਰੀ ਸਕੂਲਾਂ ਤੋਂ ਸਿੱਖਿਆ ਪ੍ਰਾਪਤ ਕਰ ਅੱਜ ਬੱਚੇ ਉੱਚ ਹੋਦਿਆਂ ਤੇ ਸੇਵਾਵਾਂ ਨਿਭਾ ਰਹੇ ਹਨ ਉਹਨਾਂ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਬੱਚਿਆਂ ਦਾ ਦਾਖਲਾ ਸਰਕਾਰੀ ਸਕੂਲਾਂ ਵਿੱਚ ਕਰਵਾਉਣ ਅਤੇ ਸਰਕਾਰ ਵੱਲੋਂ ਮਿਲਣ ਹਲਕਾ ਸਹੂਲਤਾਂ ਦਾ ਲਾਭ ਲੈਣ ਇਸ ਮੌਕੇ ਵੱਖ-ਵੱਖ ਸਿੱਖਿਆ ਅਧਿਕਾਰੀਆਂ ਅਤੇ ਅਧਿਆਪਕ ਵਰਗ ਨੇ ਵੀ ਸੰਬੋਧਨ ਕਰਦਿਆਂ ਮਾਪਿਆਂ ਨੂੰ ਆਪਣੇ ਬੱਚੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾਉਣ ਤੇ ਜ਼ੋਰ ਦਿੱਤਾ ਸਮਾਗਮ ਦੌਰਾਨ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਸੱਭਿਆਚਾਰਕ ਗੀਤ ਅਤੇ ਕਵਿਤਾਵਾਂ ਪੇਸ਼ ਕੀਤੀਆਂ ਗਈਆਂ ਅੰਤ ਵਿੱਚ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਹਲਕਾ ਇੰਚਾਰਜ ਪੰਡੋਰੀ ਵੱਲੋਂ ਪ੍ਰੋਗਰਾਮ ਪੇਸ਼ ਕਰਨ ਵਾਲੇ ਬੱਚਿਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਸਮਾਗਮ ਦੀ ਸਮਾਪਤੀ ਤੇ ਸਰਪੰਚ ਜਸਵੰਤ ਸਿੰਘ ਗਿੱਲ ਨੇ ಗ್ರಾಮ ਪੰਚਾਇਤ ਬੱਗਾ ਵੱਲੋਂ ਹਰ ਤਰ੍ਹਾਂ ਨਾਲ ਸਹਿਯੋਗ ਦੇਂਦਾ ਭਰੋਸਾ ਦਿੱਤਾ ਤੇ ਹੈੱਡ ਟੀਚਰ ਰਵਨ ਗੁਪਤਾ ਨੇ ਸਾਰਿਆਂ ਦਾ ਧੰਨਵਾਦ ਕੀਤਾ ਸਮਾਗਮ ਦੌਰਾਨ ਮਾਸਟਰ ਗੁਰਪਾਲ ਸਿੰਘ ਗਲੋਈਆ ਨੇ ਸਟੇਜ ਦੀ ਕਾਰਵਾਈ ਬਖੂਬੀ ਚਲਾਈ ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟੀ ਪੰਜਾਬ న్యూਸ ਅੱਜ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਬੱਗਾ ਵਿਧਾਨ ਸਭਾ ਸ਼ਾਹਕੋਟ ਦੇ ਵਿੱਚ ਬਲਾਕ 2 ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ ਜਿੱਥੇ ਸਾਡੇ ਸੁਪਰੀਮੋ ਕੇਜੀਵਾਲ ਸਾਹਿਬ ਤੇ ਸਾਡੇ सीएम ਸਾਹਿਬ ਸਰਦਾਰ ਭਗੰਤ ਸਿੰਘ ਮਾਨ ਨੇ ਅੱਜ ਸਕੂਲਾਂ ਦੇ ਵਿੱਚ ਜੋ ਅੱਜ ਮੁਹਿਮ ਅੱਜ ਜਾਰੀ ਕੀਤੀ ਆ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਸਿੱਖਿਆ ਨੂੰ ਇਹਨਾਂ ਉੱਪਰ ਚੱਕਿਆ ਔਰ ਸਕੂਲਾਂ ਦੇ ਵਿੱਚ ਜੋ ਸਹੂਲਤਾਂ ਅੱਜ ਤੋਂ ਪਹਿਲਾਂ ਕਦੀ ਨਹੀਂ ਮਿਲੀਆਂ ਉਹ ਅੱਜ ਸਾਨੂੰ ਮਿਲ ਰਹੀਆਂ ਔਰ ਅਸੀਂ ਇਹ ਵਾਅਦਾ ਕਰਦੇ ਹਾਂ ਸਾਰੇ ਜਣੇ ਪੂਰੇ ਵਿਧਾਨ ਸਭਾ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਵੱਧ ਤੋਂ ਵੱਧ ਬੱਚੇ ਜਿਹੜੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਦਾਖਲਾ ਕਰਾਈਏ ਜੋ ਆਪਾਂ ਇਹਨਾਂ ਤੋਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦਾ ਆਪਾਂ ਇਹਨਾਂ ਤੋਂ ਵੱਧ ਤੋਂ ਵੱਧ ਬੱਚੇ ਪੜਾ ਸਕੀਏ ਕਿਉਂਕਿ ਅੱਜ ਆਮ ਇੱਕ ਟ੍ਰੈਂਡ ਬਣ ਚੁੱਕਾ ਜੇ ਮੇਰੇ ਬੱਚੇ ਪ੍ਰਾਈਵੇਟ ਸਕੂਲ 'ਚ ਪੜਦੇ ਆ ਤੇ ਮੈਂ ਨਾਲ ਦੇ ਗਵਾਂਢੀਆਂ ਦੇ ਵੀ ਕਹਿੰਨਾ ਬੱਚੇ ਪੜਾਈਏ ਪਰ ਨਹੀਂ ਅਸੀਂ ਵੀ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਪੜ ਕੇ ਅੱਜ ਉਸ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਬਦੌਲਤ ਅੱਜ ਇੱਥੇ ਤੱਕ ਪਹੁੰਚੇ ਆ ਕਿਉਂਕਿ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਆਈਪੀਐਸ ਅਫਸਰ ਲੱਗੇ ਬੱਚੇ ਸਪੋਰਟਸ ਦੇ ਵਿੱਚ ਅਫਸਰ ਲੱਗੇ ਹੋਏ ਆ ਮੈਂ ਅੱਜ ਬੱਗਾਪਿੰਡ ਵਿੱਚ ਪਹੁੰਚਾ ਇਹਨਾਂ ਦਾ ਸਾਰਿਆਂ ਦਾ ಗ್ರಾಮ ਪੰਚਾਇਤ ਦਾ ਔਰ ਜਿੰਨੇ ਮੇਰੇ ਟੀਚਰ ਸਹਿਬਾਨ ਨੇ ਆ ਪ੍ਰਿੰਸੀਪਲ ਸਹਿਬਾਨ ਪ੍ਰੈਸ ਰਿਪੋਰਟਰਾਂ ਦਾ ਧੰਨਵਾਦ ਕਰਦਾ ਜੋ ਇਸ ਚੀਜ਼ ਨੂੰ ਆਪਾਂ ਵੱਧ ਤੋਂ ਵੱਧ ਉੱਚਾ ਚੁੱਕ ਕੇ ਆਪਾਂ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜਾਈਏ ਤੇ ਇਸ ਚੀਜ਼ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਸੁਪਰੀਮੋ ਸਾਹਿਬ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ ਸੋ ਥੈਂਕ ਯੂ ਜੀ